ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਕੱਚੇ ਪੱਕੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਇੱਕ ਵੈੜ ਤੁਹਾਨੂੰ ਦਿਖਾ ਰਹੇ ਆ, ਦੂਜਾ ਸੂਆ ਇਸ ਵੈੜ ਨੇ ਸੂਣਾ, ਅੱਠ ਤੋਂ ਸੱਤ ਕੁ ਦਿਨ ਦੀ ਹਜੇ ਨਰਮ ਆ। ਬਾਕੀ ਸਫਾਈ ਸਫੂਈ ਬਹੁਤ ਆ। ਪਿੰਡੇ ਦੀ ਗੱਲ ਕਰੀਏ, ਪਿੰਡਾ ਵੀ ਸਾਫ ਸੁਥਰਾ, ਲੇਵੇ ਦੇ ਵੀ ਸਾਫ ਸੁਥਰੀ ਆ, ਚਾਰੇ ਥਾਣ ਆ, ਚੰਗਾ ਨਖੇੜ, ਚੰਗੀ ਵੰਡ ਸਪੇਸ। ਹਰਪ੍ਰੀਤ, ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ ਸੰਧੂ ਸਾਹਿਬ?
ਲੈ ਵੀ ਹਰਪ੍ਰੀਤ, ਦੂਜਾ ਸੂਆ ਸੂਣ ਵਾਲੀ ਹੈ ਵੈੜ ਤੇ ਲੈਂਦੀ ਅੱਠ ਸੱਤ ਕੁ ਦਿਨ।
ਹਾਂਜੀ, ਅੱਠ ਸੱਤ ਦਿਨ ਲੈ ਜੂ, ਦਸ ਵੀ ਲੈ ਜੂ ਭਾਵੇਂ,
ਅੱਠ ਆ, ਚਲੋ ਜਿੰਨੇ ਲੈ ਜੇ ਉਨੀ ਚੰਗੀ ਹੈ ਨਾ, ਤਿਆਰੀ ਉਨੀ ਚੰਗੀ ਥੱਲਿਓਂ ਕਰ ਜੂਗੀ।
ਉਨੀ ਚੰਗੀ ਬਣ ਜੂ। ਹਾਂਜੀ,
ਬਾਕੀ ਦੋਸਤੋ ਹੈ ਪੂਰੀ ਸਾਫ ਸੁਥਰੀ ਹੈ, ਰੰਗ ਬਾਜ ਆ, ਫੇਸ ਕੁਆਲਿਟੀ, ਸਟੇਟ ਪਟਾ। ਹਾਈਟ ਕੱਦ ਦੀ ਗੱਲ ਕਰਨ ਲੱਗੇ ਤੇ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ। ਇਧਰੋਂ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਤੋੜ ਕੇ ਦਿਖਾ ਰਹੇ ਆ, ਪਰ ਉਹਨੂੰ ਮਾੜੀ ਲੈ ਕੇ ਜਾਇਓ। ਆਹ ਵੇਖੋ ਜੀ, ਸਫਾਈਆਂ ਸਫਾਈਆਂ ਬਹੁਤ ਆ ਕਰਮਾਂ ਵਾਲੀ ਨੂੰ ਤੇ ਜਾਇਜ਼ ਰੇਟ ਦੇ ਵਿੱਚ ਅੱਜ ਮਿਲ ਜੂਗੀ, ਬਿਲਕੁਲ ਪਹੁੰਚ ਹੀ ਹੋਣੀ ਹੈ ਸੌ ਕਿਲੋਮੀਟਰ ਤੱਕ। ਕਿੰਨੇ ਦੀ?
ਤਰਵੰਜਾ ਹਜ਼ਾਰ ਦੀ
ਤਰਵੰਜਾ ਹਜ਼ਾਰ ਦੀ ਪਹੁੰਚ ਆ ਸੌ ਕਿਲੋਮੀਟਰ ਤੱਕ। ਠੀਕ ਆ ਜੀ। ਡਿਮਾਂਡ ਭਾਵੇਂ ਅਠਵੰਜਾ ਕਰਾ ਲਓ ਦੋਸਤੋ, ਭਾਵੇਂ ਸੱਠ ਕਰਾ ਲਓ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ। ਸੋ ਵੈੜ ਚੰਗੀ ਏ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਬਾਕੀ ਟਿੱਪਣ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਤੋਂ ਬਿਲਕੁਲ ਗਰੰਟੀ ਆ।
ਭਾਰ ਪਿੱਛੇ ਦੀ ਆਪਣੀ ਗਾਰੰਟੀ।
ਠੀਕ ਆ ਜੀ, ਗਰੰਟੀ ਤਸੱਲੀ ਰਹੂਗੀ ਪਿੱਛੇ ਭਾਰ ਤੋਂ ਚਾਹੇ ਟਿੱਪਣ, ਉਹਦੀ ਤਸੱਲੀ ਤੁਸੀਂ ਇੱਥੇ ਆਣ ਕੇ ਕਰ ਸਕਦੇ ਜੇ।
ਹਾਂਜੀ ਹਾਂਜੀ।
ਸੋ ਧੰਨਵਾਦ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।